ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਸ਼ਟਲ ਵਾਲੀ ਲੈਸ ਦੀ ਇੱਕ ਹੋਰ ਵੀਡੀਓ ਲੈ ਕੇ। ਪਹਿਲਾਂ ਮੈਂ ਜਿਹੜੀਆਂ ਵੀਡੀਓ ਪਾਈਆਂ ਨੇ, ਤੁਸੀਂ ਉਹਨਾਂ ਨੂੰ ਬਹੁਤ ਹੀ ਪਿਆਰ ਦਿੱਤਾ ਹੈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਤੁਹਾਡਾ, ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਰਿਸਪੌਂਸ ਦਿੰਦੇ ਰਹਿਣਾ ਤੇ ਚੈਨਲ ਨੂੰ ਸਪੋਰਟ ਕਰਦੇ ਰਹਿਣਾ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਅੱਗੇ ਜਾ ਕੇ ਆਪਾਂ ਹੋਰ ਹੱਥ ਦੀਆਂ ਕਢਾਈਆਂ, ਪੇਂਟਿੰਗ, ਸੂਟ ਕਟਿੰਗ, ਸਟਿਚਿੰਗ ਦੀਆਂ ਸਾਰੀਆਂ ਵੀਡੀਓ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਫਿਰ ਮੈਂ ਸ਼ਟਲ ਦੀ ਲੈਸ ਦੀ ਇੱਕ ਬਹੁਤ ਹੀ ਵਧੀਆ ਡਿਜ਼ਾਈਨ ਲੈ ਕੇ ਆਈ ਹਾਂ, ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ।
ਅੱਜ ਆਪਾਂ ਜਿਹੜੀ ਲੈਸ ਬਣਾਵਾਂਗੇ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਸ਼ਟਲ ਵਾਲਾ ਧਾਗਾ ਜਿਹੜਾ ਇਹ ਮੈਂ ਵਾਈਟ ਹੀ ਲਿਆ ਹੋਇਆ ਤੇ ਇੱਕ ਨਾਲ ਇਹ ਡੋਰੀ ਵਾਲੀ ਬਿਜਲੀ ਸ਼ੇਡ ਦੀ ਰੀਲ ਲਈ ਹੋਈ ਆ। ਇਹ ਤੁਸੀਂ ਮਲਟੀ ਕਲਰ ਵਿੱਚ ਵੀ ਇਸ ਲੈਸ ਨੂੰ ਬਣਾ ਸਕਦੇ ਜੇ ਤੇ ਹੋਰ ਕਿਸੇ ਰੰਗ ਵਿੱਚ ਵੀ ਬਣਾ ਸਕਦੇ ਜੇ, ਜੋ ਵੀ ਤੁਸੀਂ ਬਣਾਉਣਾ ਚਾਹੋ। ਬਹੁਤ ਹੀ ਸੋਹਣੀ ਜਿਹੜੀ ਹੈ ਇਹ ਲੈਸ ਬਣੇਗੀ, zig zag ਵਾਲੀ ਲੈਸ ਬਣਨੀ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੋਨਾਂ ਧਾਗਿਆਂ ਨੂੰ ਇਸ ਤਰ੍ਹਾਂ ਕਰਕੇ ਇਕੱਠੇ ਕਰ ਲੈਣਾ ਹੈ। ਇੱਥੇ ਆਪਾਂ ਇੱਕ ਗੰਢ ਮਾਰ ਲੈਣੀ ਆ। ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ ਤੇ ਦੁਪੱਟਿਆਂ ਤੇ ਲਾਉਣ ਨਾਲ ਇਹ ਵਾਲਾ ਜਿਹੜਾ ਡਿਜ਼ਾਈਨ ਆ ਬਹੁਤ ਹੀ ਪਿਆਰਾ ਲੱਗਦਾ ਹੈ, ਦੁਪੱਟਿਆਂ ਤੇ ਆਪਾਂ ਲਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਹੁਣ ਇਹ ਵਾਲਾ ਧਾਗਾ ਜਿਹੜਾ ਆਪਾਂ ਇਹਨੂੰ ਇਹ ਵਾਲੀ ਉਂਗਲ ਤੇ ਆਪਾਂ ਲਪੇਟ ਲੈਣਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਵਾਰ ਕਰਨ ਤੋਂ ਬਾਅਦ ਫਿਰ ਆਪਾਂ ਇੱਕ ਲੂਪ ਬਣਾਵਾਂਗੇ। ਇੱਕ ਲੂਪ ਬਣਾ ਲਿਆ, ਫਿਰ ਇਸ ਤੋਂ ਬਾਅਦ ਗਿਆਰਾਂ ਵਾਲ ਪਾਵਾਂਗੇ। ਇੱਕ, ਦੋ, ਇਹ ਸਿਲਕੀ ਰੀਲ ਹੋਣ ਕਾਰਨ ਬਹੁਤ ਤਿਲਕਦੀ ਆ। ਇਸ ਤਰ੍ਹਾਂ ਤੁਸੀਂ ਘੁੱਟ ਕੇ ਆਪਣੀ ਉਂਗਲ ਦੇ ਉੱਪਰ ਲਪੇਟ ਲੈਣਾ ਵਾ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਗਿਆਰਾਂ ਵਲ ਫੇਰ ਪਾ ਲਿਆ, ਫਿਰ ਇਹਨਾਂ ਨੂੰ ਆਪਾਂ ਟਾਈਟ ਕਰ ਲੈਣਾ। ਗਿਆਰਾਂ ਵਲ ਪਾਉਣ ਤੋਂ ਬਾਅਦ ਟਾਈਟ ਕਰ ਲਾਂਗੇ ਪੂਰਾ। ਤੁਸੀਂ ਇਸ ਨੂੰ ਟਾਈਟ ਕਰ ਲੈਣਾ, ਇਸ ਤਰੀਕੇ ਦੇ ਨਾਲ ਨਜ਼ਰ ਆਏਗਾ। ਹੁਣ ਇਹਨੂੰ ਕੀ ਕਰਨਾ, ਹੁਣ ਇਹਨੂੰ ਘੁਮਾ ਲੈਣਾ ਤੇ ਇੱਧਰਲੀ ਸਾਈਡ ਕਰ ਲੈਣੀ ਇਹਦੀ। ਆ ਜਿਹੜਾ ਲੂਪ ਵਾਲਾ ਹਿੱਸਾ ਆ, ਇਹਨੂੰ ਥੱਲੇ ਕਰ ਲੈਣਾ ਆ ਤੇ ਦੂਸਰੇ ਪਾਸੇ ਨੂੰ ਉੱਪਰ ਕਰਕੇ ਫਿਰ ਵੇਖੋ, ਫਿਰ ਆਪਾਂ ਇੱਕ ਹੋਰ ਇਸੇ ਤਰ੍ਹਾਂ ਦਾ ਹੀ ਡਿਜ਼ਾਈਨ ਬਣਾਵਾਂਗੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਵਲ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇੱਥੇ ਹੁਣ ਤਿੰਨ ਲੂਪ ਬਣਾਉਣੇ ਆ। ਪਹਿਲਾਂ ਇੱਕ ਲੂਪ ਬਣਾ ਲਿਆ, ਫਿਰ ਇੱਕ ਵੱਡਾ ਲੂਪ ਬਣਾਵਾਂਗੇ। ਇੱਥੇ ਤੁਸੀਂ ਤਿੰਨ, ਪੰਜ ਜਿੰਨੇ ਚਾਹੋ ਲੂਪ ਬਣਾ ਸਕਦੇ ਜੀ। ਇਸ ਤਰੀਕੇ ਦੇ ਨਾਲ ਇੱਥੇ ਆਪਾਂ ਤਿੰਨ ਲੂਪ ਬਣਾ ਲਿਆ। ਇਸ ਤੋਂ ਬਾਅਦ ਫਿਰ ਹੁਣ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਗਿਆਰਾਂ ਵਲ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਟਾਈਟ ਕਰ ਦੇਣਾ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਟਾਈਟ ਕਰ ਦੇਣਾ। ਹੁਣ ਆਪਾਂ ਫਿਰ ਇਹਦਾ ਇੱਧਰਲਾ ਪਾਸਾ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਵਲ ਪਾਉਣ ਤੋਂ ਬਾਅਦ ਇੱਧਰ ਆਪਾਂ ਇੱਕ ਹੀ ਲੂਪ ਬਣਾਉਣਾ। ਇੱਕ ਲੂਪ ਬਣਾ ਲਿਆ, ਫਿਰ ਗਿਆਰਾਂ ਵਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਗਿਆਰਾਂ ਵਲ ਪਾਉਣ ਤੋਂ ਬਾਅਦ ਆਪਾਂ ਇਹਨੂੰ ਫਿਰ ਟਾਈਟ ਕਰ ਦੇਣਾ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਬਣਦੀ ਜਾਣੀ ਆ। ਇੱਕ ਆਪਾਂ ਹੋਰ ਬਣਾਵਾਂਗੇ ਦੂਸਰੇ ਪਾਸੇ ਨੂੰ। ਹੁਣ ਫੇਰ ਜਦੋਂ ਪਹਿਲਾਂ ਇੱਧਰ ਪਾਸੇ ਨੂੰ ਬਣਾ ਰਹੇ ਆ, ਫੇਰ ਇਹਦਾ ਮੂੰਹ ਘੁਮਾ ਕੇ ਤੇ ਇੱਧਰ ਵਾਲੇ ਪਾਸੇ ਨੂੰ, ਦੂਸਰੀ ਸਾਈਡ ਨੂੰ ਹੁਣ ਆਪਾਂ ਬਣਾਉਣਾ ਸ਼ੁਰੂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਬਣਾਉਣ ਤੋਂ ਬਾਅਦ ਆਪਾਂ ਫੇਰ ਲੂਪ ਬਣਾਵਾਂਗੇ। ਇੱਥੇ ਆਪਾਂ ਤਿੰਨ ਲੂਪ ਬਣਾਉਣੇ ਆ। ਵੇਖੋ, ਪਹਿਲਾਂ ਇੱਕ ਲੂਪ ਬਣਾ ਲਿਆ, ਫਿਰ ਇਸ ਤੋਂ ਬਾਅਦ ਇੱਕ ਵਲ ਮਾਰਾਂਗੇ, ਫਿਰ ਇੱਕ ਲੂਪ ਬਣਾਵਾਂਗੇ, ਫਿਰ ਇੱਕ ਵਲ ਮਾਰਾਂਗੇ, ਫੇਰ ਲੂਪ ਬਣਾਵਾਂਗੇ। ਇੱਥੇ ਆਪਾਂ ਲਾਗੇ ਲਾਗੇ ਤਿੰਨ ਲੂਪ ਬਣਾਉਣੇ ਆ। ਫਿਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਆ ਚਲੀ।
ਇਹਨੂੰ ਆਪਾਂ ਦੁਪੱਟੇ ਦੇ ਨਾਲ ਜੋੜਦੇ ਜਾਣਾ। ਇਹ ਵੇਖੋ, ਮੈਂ ਵਾਈਟ ਤੇ ਵੀ ਬਣਾ ਕੇ ਰੈਡੀ ਕੀਤਾ ਹੋਇਆ ਹੈ ਥੋੜ੍ਹਾ ਜਿਹਾ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਇਹ zig zag ਵਾਲਾ। ਤੁਸੀਂ ਵੀ ਇਸ ਨੂੰ ਕਿਸੇ ਵੀ ਦੁਪੱਟੇ ਤੇ ਬਣਾ ਕੇ ਲਗਾ ਸਕਦੇ ਜੇ, ਬਹੁਤ ਹੀ ਪਿਆਰੀ ਲੈਸ ਲੱਗਦੀ ਹੈ। ਇਸ ਨੂੰ ਤੁਸੀਂ ਸ਼ਰਟ ਤੇ ਲੰਬੀਆਂ ਜਿਹੜੀਆਂ ਪਿੰਟੈਕਸ ਵਾਂਗ ਆਪਾਂ ਲਗਾ ਸਕਦੇ ਹਾਂ, ਇਸ ਸਾਈਡ ਨੂੰ ਵੀ ਲਗਾ ਸਕਦੇ ਹਾਂ। ਇਸ ਲੈਸ ਨੂੰ ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਸ਼ਰਟ ਤੇ ਵੀ ਲਗਾ ਸਕਦੇ ਹਾਂ ਤੇ ਦੁਪੱਟੇ ਤੇ ਵੀ ਲਗਾ ਸਕਦੇ ਹਾਂ। ਬਹੁਤ ਹੀ ਪਿਆਰੀ ਲੈਸ ਲੱਗਦੀ ਹੈ। ਜੇਕਰ ਤੁਹਾਨੂੰ ਲੈਸ ਦਾ ਇਹ ਵੀ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੀ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।